ਪਰੌਂਠੇ ਨਾਲ ਚਟਨੀ ਨਾ ਹੋਵੇ ਤਾਂ ਸਵਾਦ ਅੱਧਾ ਰਹਿ ਜਾਂਦਾ। ਇਹ ਚਟਨੀ ਹੈ, ਜਦੋਂ ਤੁਸੀਂ ਪਰੌਂਠੇ ਉੱਪਰ ਰੱਖ ਕੇ ਮੱਖਣ ਜਾਂ ਘਿਓ ਨਾਲ ਖਾਓਗੇ ਤਾਂ ਇੰਨਾ ਜ਼ਿਆਦਾ ਟੇਸਟ ਆਉਂਦਾ, ਜਦੋਂ ਤੁਸੀਂ ਬਣਾਓਗੇ ਆਪਣੇ ਆਪ ਹੀ ਪਤਾ ਲੱਗ ਜੂ। ਇਹਦੇ ਲਈ ਕੱਟੇ ਜੀ ਆਪਾਂ ਹਰੇ ਪਿਆਜ਼, ਆਪਾਂ ਜਿਹਨੂੰ ਭੂਕਾਂ ਵਾਲੇ ਪਿਆਜ਼ ਵੀ ਕਹਿ ਦਿੰਦੇ ਆ। ਇਸ ਤਰੀਕੇ ਦਾ ਥੋੜਾ ਜਿਹਾ ਡੰਡਲ ਆਪਾਂ ਇਹਨਾਂ ਦੇ ਪਿੱਛੇ ਰੱਖਿਆ, ਮਤਲਬ ਇਹਦੀਆਂ ਭੂਕਾਂ, ਤੇ ਜ਼ਿਆਦਾਤਰ ਆਪਾਂ ਕੱਟਤੀਆਂ, ਬਾਕੀ ਤੁਹਾਨੂੰ ਜਿੰਨੀਆਂ ਵਧੀਆ ਲੱਗੇ ਤੁਸੀਂ ਰੱਖ ਸਕਦੇ ਹੋ। ਇੱਕ ਲੈ ਲਿਓ ਟਮਾਟਰ, ਦੋ ਤਿੰਨ ਲਈਆਂ ਹਰੀਆਂ ਮਿਰਚਾਂ, ਥੋੜੀ ਜਿਹੀ ਲਈ ਆਪਾਂ ਅਦਰਕ। ਸਾਰੇ ਸਮਾਨ ਨੂੰ ਕੱਟ ਕੇ ਆਪਾਂ ਇੱਕ ਚੌਪਰ ਵਿੱਚ ਪਾ ਲਿਆ। ਜਿਹੜੇ ਕੁੰਡੇ ਵਿੱਚ ਕੁੱਟਣੀ ਚਾਹੁੰਦੇ ਆ, ਉਹ ਕੁੰਡੇ ਵਿੱਚ ਕੁੱਟ ਸਕਦੇ ਆ। ਉਸ ਤੋਂ ਬਾਅਦ ਪਾਈਏ ਜੀ ਆਪਾਂ ਲਾਲ ਮਿਰਚ, ਜਿਹੜੀ ਕਿ ਸੁੱਕੀ ਲਾਲ ਮਿਰਚ ਸੀ, ਇਹਨੂੰ ਆਪਾਂ ਭਿਉਂ ਕੇ ਪਾਣੀ ਵਿੱਚ 2-3 ਘੰਟੇ ਪਹਿਲਾਂ ਰੱਖਿਆ ਸੀ। ਫਿਰ ਪਾਇਆ ਨਮਕ, ਉਸ ਤੋਂ ਬਾਅਦ ਇਹਨੂੰ ਕਰਾਂਗੇ ਚੌਪ। ਇਸ ਤਰੀਕੇ ਦੀ ਇਹ ਤਿਆਰ ਹੋ ਗਈ। ਦੇਖੋ, ਜੇ ਤੁਸੀਂ ਇਹਦੇ ਤੇ ਕਲਰ ਲਿਆਉਣਾ ਵਧੀਆ ਜਿਹਾ ਤਾਂ ਰੰਗ ਵਾਲੀ ਮਿਰਚ ਪਾ ਦਿਓ। ਉਸ ਤੋਂ ਬਾਅਦ ਦੇਖੋ ਜੀ, ਆਪਣੀ ਚਟਨੀ ਬਣ ਕੇ ਹੋ ਗਈ ਤਿਆਰ ਤੇ ਇਹਦੇ ਉੱਪਰ ਹੁਣ ਆਪਾਂ ਪਾਵਾਂਗੇ ਹਰਾ ਹਰਾ ਧਨੀਆ ਤੇ ਉਹਨੂੰ ਬਿਲਕੁਲ ਬਰੀਕ ਤੁਸੀਂ ਕੱਟ ਲੈਣਾ ਤੇ ਇਹਨੂੰ ਮਿਕਸ ਕਰਕੇ ਹੁਣ ਇਹ ਚਟਨੀ ਤਿਆਰ ਹੈ। 8 ਤੋਂ 10 ਦਿਨ ਤੱਕ ਇਹ ਬਿਲਕੁਲ ਖਰਾਬ ਨਹੀਂ ਹੁੰਦੀ। ਪਰੌਂਠੇ ਨਾਲ ਖਾਓ, ਚਾਹੇ ਤੁਸੀਂ ਰੋਟੀ ਨਾਲ ਖਾਓ, ਬਹੁਤ ਮਜ਼ੇਦਾਰ ਬਣਦੀ ਹੈ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।